ਅੱਜ ਕੱਲ੍ਹ ਗਰਮੀ ਇੰਨੀ ਪੈ ਰਹੀ ਹੈ ਕਿ ਨਵੇਂ ਬਣੇ ਲਗਜ਼ਰੀ ਘਰ ਅੰਦਰੋਂ ਭੱਠੀ ਵਾਂਗ ਤਪ ਰਹੇ ਨੇ। ਅਸੀਂ ਲੱਖਾਂ ਰੁਪਏ ਫਾਲ ਸੀਲਿੰਗ ਤੇ ਪੇਂਟ 'ਤੇ ਲਾ ਦਿੰਦੇ ਹਾਂ, ਪਰ ਫਿਰ ਵੀ AC ਦਾ ਖਰਚਾ, ਮਤਲਬ ਕਿ ਬਿੱਲ ਜ਼ਿਆਦਾ ਆਉਂਦਾ ਹੈ। ਕੀ ਤੁਸੀਂ ਕਦੇ ਸੋਚਿਆ ਕਿ ਪੁਰਾਣੇ ਜ਼ਮਾਨੇ 'ਚ ਬਿਨਾਂ AC ਤੋਂ ਲੋਕ ਕਿਵੇਂ ਰਹਿੰਦੇ ਸੀ? ਅੱਜ ਮੈਂ ਤੁਹਾਨੂੰ ਤਿੰਨ ਅਜਿਹੇ ਪ੍ਰੈਕਟੀਕਲ ਅਤੇ ਸਾਇੰਟੀਫਿਕ ਤਰੀਕੇ ਦੱਸਾਂਗਾ ਜੋ ਤੁਹਾਡੇ ਘਰ ਨੂੰ ਕੁਦਰਤੀ ਤੌਰ 'ਤੇ ਠੰਡਾ ਰੱਖਣਗੇ, ਚਾਹੇ ਪੇਂਟ ਹੋਵੇ, ਵੈਂਟੀਲੇਸ਼ਨ ਜਾਂ ਡਾਊਨ ਸੀਲਿੰਗ। ਅੱਜ ਅਸੀਂ ਹਰ ਗੱਲ ਦੀ ਡੂੰਘਾਈ 'ਚ ਜਾਵਾਂਗੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਰਿਫਲੈਕਟਿਵ ਪੇਂਟ ਦੀ। ਸਾਡਾ ਘਰ ਸਭ ਤੋਂ ਜ਼ਿਆਦਾ ਗਰਮੀ ਛੱਤ ਰਾਹੀਂ ਥੱਲੇ ਨੂੰ ਖਿੱਚਦਾ ਹੈ। ਜਦੋਂ ਵੀ ਅਸੀਂ ਪੇਂਟ ਖਰੀਦੋ, ਤੁਸੀਂ ਸੋਲਰ ਰਿਫਰੈਕਟਿਵ ਇੰਡੈਕਸ ਚੈੱਕ ਜ਼ਰੂਰ ਕਰੋ। ਜਿੰਨਾ ਜ਼ਿਆਦਾ SRI ਹੋਊਗਾ, ਉਨੀ ਜ਼ਿਆਦਾ ਉਹ ਠੰਡਕ ਰੱਖੂਗਾ ਛੱਤ ਨੂੰ। ਬਾਜ਼ਾਰ ਵਿੱਚ ਖਾਸ ਵਾਈਟ ਰਿਫਲੈਕਟਿਵ ਕੋਟਿੰਗ ਆਉਂਦੀਆਂ ਨੇ। ਇਹ ਸਿਰਫ ਰੰਗ ਨਹੀਂ, ਇਹ ਇੱਕ ਸ਼ੀਸ਼ੇ ਵਾਂਗ ਕੰਮ ਕਰਦੀ ਹੈ ਜੋ ਸੂਰਜ ਦੀਆਂ ਕਿਰਨਾਂ ਨੂੰ ਵਾਪਸ ਭੇਜ ਦਿੰਦਾ ਹੈ। ਜੇ ਤੁਸੀਂ ਪੇਂਟ ਨਹੀਂ ਕਰਨਾ ਚਾਹੁੰਦੇ ਤਾਂ ਛੱਤ 'ਤੇ ਚਿੱਟੇ ਰੰਗ ਦੀਆਂ ਟਾਈਲਾਂ ਲਾਓ। ਇਹ ਸਭ ਤੋਂ ਪੱਕਾ ਅਤੇ ਦੇਸੀ ਇਲਾਜ ਵੀ ਹੈ। ਇਹ ਤੁਹਾਡੇ ਸਲੈਬ ਨੂੰ ਤਪਣ ਨਹੀਂ ਦੇਵੇਗਾ ਅਤੇ ਥੱਲੇ ਗਰਮੀ ਆਉਣ ਤੋਂ ਬਚ ਸਕਦੀ ਹੈ। ਜੇ ਛੱਤ ਰਾਹੀਂ ਥੱਲੇ ਗਰਮੀ ਘੱਟ ਆਊਗੀ ਤਾਂ ਐਟੋਮੈਟਿਕ ਹੀ ਤੁਹਾਡਾ ਕਮਰਾ ਜ਼ਿਆਦਾ ਠੰਡਾ ਰਹਿਣ ਲੱਗ ਜੂਗਾ। ਅਤੇ ਦੂਜਾ ਸਭ ਤੋਂ ਜ਼ਰੂਰੀ ਪੁਆਇੰਟ ਹੈ ਖਿੜਕੀਆਂ ਦਾ ਸਹੀ ਇਸਤੇਮਾਲ ਕਰਨਾ। ਬਹੁਤ ਸਾਰੇ ਲੋਕ ਦੁਪਹਿਰੇ ਖਿੜਕੀਆਂ ਖੋਲ੍ਹ ਦਿੰਦੇ ਨੇ, ਇਹ ਸੋਚ ਕੇ ਕਿ ਅੰਦਰ ਹਵਾ ਆਊਗੀ, ਪਰ ਉਸ ਟਾਈਮ ਜ਼ਿਆਦਾ ਲੂ ਚੱਲਦੀ ਹੁੰਦੀ ਹੈ ਕਿ ਜੋ ਘਰ ਦੇ ਅੰਦਰ ਆ ਕੇ ਘਰ ਨੂੰ ਹੋਰ ਵੀ ਤਪਾ ਦਿੰਦੀ ਹੈ। ਅਤੇ ਸਹੀ ਟਾਈਮ ਹੈਗਾ ਖਿੜਕੀਆਂ ਖੋਲ੍ਹਣ ਦਾ ਸਵੇਰੇ 8 ਵਜੇ ਤੋਂ ਪਹਿਲਾਂ ਅਤੇ ਰਾਤ ਨੂੰ 8 ਵਜੇ ਤੋਂ ਬਾਅਦ ਆਪਾਂ ਖਿੜਕੀਆਂ ਖੋਲ੍ਹ ਸਕਦੇ ਹਾਂ। ਇਸ ਨੂੰ ਆਪਾਂ ਨਾਈਟ ਕੂਲਿੰਗ ਵੀ ਕਹਿੰਦੇ ਹਾਂ। ਅਤੇ ਇੱਕ ਹੁੰਦਾ ਕ੍ਰੋਸ ਵੈਂਟੀਲੇਸ਼ਨ। ਘਰ ਵਿੱਚ ਹਵਾ ਦਾ ਰਸਤਾ ਬਣਾਓ ਕਿ ਇੱਕ ਪਾਸੋਂ ਹਵਾ ਆਵੇ ਅਤੇ ਦੂਜੇ ਪਾਸਿਓਂ ਗਰਮ ਹਵਾ ਘਰ ਤੋਂ ਅੰਦਰੋਂ ਬਾਹਰ ਨਿਕਲ ਜਾਵੇ। ਜੇ ਤੁਹਾਡੀਆਂ ਖਿੜਕੀਆਂ ਜ਼ਿਆਦਾ ਵੱਡੀਆਂ ਨੇ ਤਾਂ ਡਬਲ ਗਲਾਜ਼ਡ ਗਲਾਸ ਲਵਾਓ। ਇਹ ਗਰਮੀ ਨੂੰ ਅੰਦਰ ਆਉਣ ਤੋਂ 70% ਤੱਕ ਜ਼ਿਆਦਾ ਰੋਕ। ਹੁਣ ਆਉਂਦੇ ਹਾਂ ਡਾਊਨ ਸੀਲਿੰਗ 'ਤੇ। ਲੋਕ ਕਹਿੰਦੇ ਨੇ ਡਾਊਨ ਸੀਲਿੰਗ ਸਿਰਫ ਡਿਜ਼ਾਈਨ ਲਈ ਹੈ, ਪਰ ਇਹ ਇੱਕ ਚੀਜ਼ ਡਿਜ਼ਾਈਨ ਵੀ ਹੈ ਅਤੇ ਨਾਲ ਇਹ ਹੋਰ ਕੰਮ ਵੀ ਕਰਦੀ ਹੈ। ਇਹਦੇ ਵਿਚਾਲੇ ਇੱਕ ਜਿਹੜਾ ਏਅਰ ਗੈਪ ਹੁੰਦਾ, ਛੱਤ ਤੋਂ ਡਾਊਨ ਸੀਲਿੰਗ ਦੇ ਵਿਚਾਲੇ ਜੋ 6 ਤੋਂ ਫੁੱਟ ਦੇ ਵਿਚਕਾਰ ਵੀ ਆਪਾਂ ਕਹਿ ਸਕਦੇ ਹਾਂ, ਜੋ ਹਵਾ ਹੁੰਦੀ ਹੈ, ਉਹ ਸਭ ਤੋਂ ਵੱਡਾ ਇਨਸੂਲੇਟਰ ਹੁੰਦਾ ਹੈ। ਜੇ ਤੁਹਾਡਾ ਘਰ ਟੋਪ ਫਲੋਰ 'ਤੇ ਹੈ ਤਾਂ ਡਾਊਨ ਸੀਲਿੰਗ ਦੇ ਉੱਪਰ ਗਲਾਸ ਵੂਲ ਜਾਂ ਰੈਕ ਵੂਲ ਦੀਆਂ ਚਾਦਰਾਂ ਜ਼ਰੂਰ ਲਗਵਾਓ। ਇਹ ਉਹ ਚੀਜ਼ ਹੈ ਕਿ ਵੱਡੇ ਵੱਡੇ ਹੋਟਲਾਂ ਅਤੇ ਮਾਲਜ਼ ਵਿੱਚ ਵਰਤੀ ਜਾਂਦੀ ਹੈ। ਇਹ ਗਰਮੀ ਨੂੰ ਉੱਪਰ ਹੀ ਬੰਦ ਕਰ ਦਿੰਦੀ ਹੈ। ਇਸ ਨਾਲ ਤੁਹਾਡਾ AC ਅੱਧੇ ਸਮੇਂ 'ਚ ਤੁਹਾਡਾ ਕਮਰਾ ਠੰਡਾ ਕਰ ਦੇਵੇਗਾ। ਇੱਕ ਚੀਜ਼ ਹੋਰ ਆਪਾਂ ਕਹਿ ਸਕਦੇ ਹਾਂ, ਆਪਣੇ ਘਰ ਦੇ ਦੱਖਣ ਜਾਂ ਪੱਛਮ ਵਾਲੇ ਪਾਸੇ ਛਾਂਦਾਰ ਬੂਟੇ ਲਾਓ। ਇਹ ਕੁਦਰਤੀ ਪਰਦੇ ਦਾ ਕੰਮ ਕਰਦੇ ਨੇ। ਆਮ ਵੈਸੇ ਵੀ ਬੂਟੇ ਠੰਡੀ ਹਵਾ ਛੱਡਦੇ ਨੇ ਅਤੇ ਧੁੱਪ ਨੂੰ ਬਚਾ ਕੇ ਰੱਖਦੇ ਨੇ। ਉਹਨਾਂ ਦੀ ਛਾਂ ਠੰਡੀ ਹੋਣ ਕਰਕੇ ਹਵਾ ਵੀ ਉੱਥੇ ਠੰਡੀ ਲੱਗਦੀ ਹੈ ਕਿ ਤੁਹਾਡੀਆਂ ਦੀਵਾਰਾਂ ਘੱਟ ਤਪਣਗੀਆਂ ਅਤੇ ਅੰਦਰ ਗਰਮੀ ਘੱਟ ਆਊਗੀ। ਉਮੀਦ ਕਰਦਾ ਕਿ ਇਹ ਜਾਣਕਾਰੀ ਤੁਹਾਡੇ ਬਹੁਤ ਕੰਮ ਆਵੇਗੀ। ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਕਿਸੇ ਇੱਕ ਚੀਜ਼ ਉੱਤੇ ਡਿਟੇਲ 'ਚ ਵੀਡੀਓ ਬਣਾਵਾਂ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਸ਼ੇਅਰ ਕਰੋ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।